ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਘੋੜੀਆਂ ਲੈ ਕੇ ਆਏ ਆ। ਇੱਕ ਗੱਭਣ ਚੈੱਕ ਪਾਸ ਆ, ਇੱਕ ਮੌਕੇ ਤੇ ਖਾਲੀ ਆ। ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕਿੰਨਾ ਕੱਦ ਕਾਠ ਹੈ, ਕੀ ਉਮਰ ਆ ਤੇ ਕੀ ਮੁੱਲ ਕਰਦੇ ਆ ਮਾਲਕ ਵੀਰ, ਸਾਰੀ ਜਾਣਕਾਰੀ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉਹ 'ਤੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਲਗਵਾ ਕੇ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਘੋੜੀ ਬਾਰੇ। ਇਹਦੀ ਮਾਲਕ ਵੀਰਾਂ ਨੇ ਆਪ ਨੂੰ ਸਾਢੇ ਤਿੰਨ ਸਾਲ ਉਮਰ ਦੱਸਿਆ। ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ ਤੇ ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦੀ, ਪਿੱਠ ਪੁੱਠੇ ਦੀ ਵੀ ਮਜ਼ਬੂਤ ਆ। ਇਸ ਟਾਈਮ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਬਾਕੀ ਤੁਸੀਂ ਕਿਸੇ ਵੀ ਡਾਕਟਰ ਤੋਂ ਚੈੱਕ ਕਰਵਾ ਕੇ ਸੌਦਾ ਕਰ ਸਕਦੇ ਹੋ। ਪ੍ਰੋਪਰ ਉਣਾਹਠ ਇੰਚ ਹਾਈਟ ਆ, ਸਵਾਰੀ ਦੀ ਪਾਸ ਆ ਤੇ ਬਹੁਤ ਚੰਗਾ ਤੋਰਾ ਤੁਰਦੀ ਆ, ਸਵਾਰੀ ਦੀ ਪਾਸ ਆ ਘੋੜੀ। ਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਸ੍ਰੀ ਮੁਕਤਸਰ ਸਾਹਿਬ, ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਮਾਲਕ ਵੀਰਾਂ ਕੋਲ ਆ ਬਹੁਤ ਸੋਹਣੀ ਲਾਲ ਚੰਬੀ ਘੋੜੀ ਆ ਤੇ ਇਹਦੀ ਵੀ ਛੇ ਸਾਲ ਉਮਰ ਦੱਸਿਆ ਮਾਲਕ ਵੀਰਾਂ ਨੇ ਆਪਾਂ ਨੂੰ। ਇਕਾਹਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਇਸ ਟਾਈਮ ਇਹ ਪੱਚੀ ਤੋਂ ਛੱਬੀ ਦਿਨਾਂ ਦੀ ਗੱਭਣ ਚੈੱਕ ਪਾਸ ਹੈਗੀ। ਬਾਕੀ ਮਿੱਤਰੋ ਮੀਟਿੰਗ ਵਾਲੇ ਪ੍ਰੂਫ ਮਿਲ ਜਾਣਗੇ ਤੁਹਾਨੂੰ ਮਾਲਕ ਵੀਰਾਂ ਤੋਂ। ਬਹੁਤ ਸੋਹਣੇ ਨੁਕਰੇ ਘੋੜੇ ਤੋਂ ਮੀਟ ਕਰਵਾਈ ਹੋਈ ਆ ਤੇ ਮੁੱਲ ਮਾਲਕ ਵੀਰ ਕਰਦੇ ਇੱਕ ਲੱਖ ਸੱਠ ਹਜ਼ਾਰ ਰੁਪਈਆ, ਬਾਕੀ ਇਹ 'ਚੋਂ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਸਵਾਰੀ ਦੀ ਪਾਸ ਆ, ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਤੇ ਪਹਿਲਾਂ ਹੀ ਬਹੁਤ ਸੋਹਣੇ ਨੁਕਰੇ ਬੱਚੇ ਦਿੱਤੇ ਆ, ਉਹਦੇ ਵੀ ਤੁਹਾਨੂੰ ਮਾਲਕ ਵੀਰਾਂ ਤੋਂ ਪ੍ਰੂਫ ਮਿਲ ਜਾਣਗੇ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰਕੇ ਵੀਡੀਓ ਮੰਗਵਾ ਸਕਦੇ ਹੋ। ਤੇ ਅੱਗੇ ਆਪਾਂ ਸਵਾਰੀ ਵਾਲੀ ਵੀਡੀਓ ਲਾਈ ਹੋਈ ਹੈ, ਤੁਸੀਂ ਚੈੱਕ ਕਰ ਲਿਓ, ਬਹੁਤ ਚੰਗਾ ਤੋਰਾ ਤੁਰਦੀ ਆ। ਤੇ ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਦੋਨੇ ਜਾਨਵਰ ਇੱਕੋ ਘਰੇ ਖੜੇ ਆ ਤੇ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।